Congress ਦੀ ਕੇਂਦਰੀ ਚੋਣ ਕਮੇਟੀ ਦੀ ਬੈਠਕ ਹੋਈ ਹੈ। ਪੰਜਾਬ ਦੇ 7 ਉਮੀਦਵਾਰਾਂ ਦੇ ਨਾਵਾਂ ਤੇ ਮੰਥਨ ਹੋਇਆ ਹੈ। ਅੱਜ ਸ਼ਾਮ ਤੱਕ ਕਾਂਗਰਸ ਉਮੀਦਵਾਰਾਂ ਦੀ ਲਿਸਟ ਵੀ ਜਾਰੀ ਕਰ ਸਕਦੀ ਹੈ। ਹਾਲੇ ਤੱਕ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਕਾਂਗਰਸ ਨੇ ਸਿਰਫ 6 ਉਮੀਦਵਾਰਾਂ ਦਾ ਨਾਮ ਐਲਾਨਿਆ ਹੈ, ਯਾਨੀ ਕਿ ਹੁਣ ਤੱਕ ਜਿਹੜੇ 6 ਉਮੀਦਵਾਰ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ। ਤਾਂ ਮੀਟਿੰਗ ਹੋਈ ਸੀ, ਗੱਲਬਾਤ ਹੋਈ ਹੈ, ਕਾਂਗਰਸ ਦੀ ਜੋ ਚੋਣ ਕਮੇਟੀ ਹੈ ਉਸ ਦੇ ਵੱਲੋਂ ਗੱਲਬਾਤ ਜਿਹੜੀ ਆਪਸ ਦੇ ਵਿੱਚ ਕੀਤੀ ਗਈ ਹੈ ਔਰ ਪੰਜਾਬ ਦੇ ਜਿਹੜੇ 7 ਉਮੀਦਵਾਰ ਨੇ ਉਹਨਾਂ ਦੇ ਨਾਵਾਂ ਤੇ ਮੰਥਨ ਹੋਇਆ ਹੈ। ਹਾਲਾਂਕਿ ਉਹ ਕਿਹੜੇ 7 ਉਮੀਦਵਾਰ ਨੇ, ਕਿਹੜੇ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਉਤਰਨਗੇ, ਇਹ ਤਸਵੀਰ ਜਿਹੜੀ ਅੱਜ ਸ਼ਾਮ ਤੱਕ ਸਾਫ਼ ਹੋ ਸਕਦੀ ਹੈ। ਉਮੀਦਵਾਰ ਜੋ ਨੇ ਉਹਨਾਂ ਦੀ ਲਿਸਟ ਕਾਂਗਰਸ ਦੇ ਵੱਲੋਂ ਜਾਰੀ ਕੀਤੀ ਜਾ ਸਕਦੀ ਹੈ। ਹਾਲੇ ਤੱਕ ਫਿਲਹਾਲ ਕਾਂਗਰਸ ਨੇ ਸਿਰਫ 6 ਉਮੀਦਵਾਰ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ। ਜ਼ਿਆਦਾ ਜਾਣਕਾਰੀ ਦੇ ਲਈ ਮਨੋਜ ਜੋਸ਼ੀ ਮੇਰੇ ਨਾਲ ਚੰਡੀਗੜ੍ਹ ਤੋਂ ਲਾਈਵ ਜੁੜ ਚੁੱਕੇ ਨੇ, ਉਹਨਾਂ ਦਾ ਰੁਖ ਕਰਾਂਗੇ। ਮਨੋਜ, ਕੀ ਕੁਝ ਅਪਡੇਟ ਹੈ ਜੋ ਪੰਜਾਬ ਦੇ ਵਿੱਚ ਜਿਹੜੇ 7 ਉਮੀਦਵਾਰ ਕਾਂਗਰਸ ਦੇ ਰਹਿੰਦੇ ਸੀ ਉਹਨਾਂ ਦੀ ਵੀ ਲਿਸਟ ਜਿਹੜੀ ਹੈ ਸ਼ਾਮ ਨੂੰ ਜਾਰੀ ਹੋ ਸਕਦੀ ਹੈ ਔਰ ਕੀ ਲੱਗਦਾ ਹੈ ਕਿ ਕਿਹੜੇ ਉਮੀਦਵਾਰ ਇਸ ਲਿਸਟ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ?
ਬਿਲਕੁਲ, ਦੇਖੋ ਆਪਣਾ ਰਵਨੀਤ ਜੀ, ਅਗਰ ਗੱਲ ਕਰੀਏ ਆਪਾਂ ਕਾਂਗਰਸ ਕਮੇਟੀ ਦੀ ਗੱਲ ਕਰੀਏ, ਕਾਂਗਰਸ ਪਾਰਟੀ ਦੀ ਗੱਲ ਕਰੀਏ, ਤਾਂ ਉਹਨਾਂ ਦੀ ਸੈਂਟਰਲ ਇਲੈਕਸ਼ਨ ਕਮੇਟੀ ਹੈਗੀ ਉਹਦੀ ਮੀਟਿੰਗ ਹੋਈ ਹੈ। ਮੀਟਿੰਗ 'ਚ ਕਾਫੀ ਲੰਬਾ ਮੰਥਨ ਚੱਲਿਆ, ਕਿਉਂਕਿ ਪੰਜਾਬ ਜਿਹੜਾ ਕਿ ਸਭ ਤੋਂ ਆਖਰ ਦੇ ਵਿੱਚ, ਆਖਰੀ ਫੇਜ਼ ਦੇ ਵਿੱਚ ਇਲੈਕਸ਼ਨ ਹੋਣਾ ਇੱਥੇ, ਇਸ ਕਰਕੇ ਇਹਨੂੰ ਜਿਹੜਾ ਜ਼ਿਆਦਾ ਸੰਜੀਦਗੀ ਨਾਲ ਨਹੀਂ ਲੈ ਰਹੇ, ਕਿਉਂਕਿ ਮਈ ਮਹੀਨੇ ਦੇ ਵਿੱਚ ਜਾ ਕੇ ਜਿਹੜੀ ਹੈਗੀ ਆ ਉਹ ਨੋਮੀਨੇਸ਼ਨ ਸ਼ੁਰੂ ਹੋਣੀ ਹੈਗੀ ਹੈ। ਪਰ ਅੱਜ ਜਿਹੜਾ ਹੈਗਾ ਮੀਟਿੰਗ 'ਚ ਕਾਫੀ ਚਰਚਾ ਹੋਈ ਹੈ ਪੰਜਾਬ ਨੂੰ ਲੈ ਕੇ। ਹੋ ਸਕਦਾ ਸ਼ਾਮ ਤੱਕ ਕੁਝ ਨਾਮਾਂ ਦਾ ਜਿਹੜਾ ਐਲਾਨ ਹੈਗਾ ਕਰ ਦੇਵੇ ਜਾਂ ਸਾਰੇ ਨਾਮਾਂ ਦਾ ਐਲਾਨ ਜਿਹੜਾ ਹੈਗਾ ਹੋ ਸਕਦਾ। ਅੱਧੇ ਤੋਂ ਜ਼ਿਆਦਾ ਜਿਹੜੇ ਉਮੀਦਵਾਰ ਨੇ ਹਜੇ ਵੀ ਉਹ ਐਲਾਨ ਕਰਨੇ ਪਏ ਨੇ। ਜੇ ਆਪਾਂ ਗੱਲ ਕਰੀਏ ਗੁਰਦਾਸਪੁਰ ਦੀ ਗੱਲ ਕਰੀਏ, ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਫਰੀਦਕੋਟ ਦੀ ਗੱਲ ਕਰੀਏ, ਫਿਰੋਜ਼ਪੁਰ ਦੀ ਗੱਲ ਕਰੀਏ, ਹੁਸ਼ਿਆਰਪੁਰ ਦੀ ਗੱਲ ਕਰੀਏ, ਖਡੂਰ ਸਾਹਿਬ ਦੀ ਗੱਲ ਕਰੀਏ, ਲੁਧਿਆਣਾ ਦੀ ਗੱਲ ਕਰੀਏ, ਇਹ 7 ਸੀਟਾਂ ਨੇ ਜਿਨ੍ਹਾਂ ਦੇ ਉੱਪਰ ਕਾਂਗਰਸ ਨੇ ਹਰੇ ਉਮੀਦਵਾਰ ਉਤਾਰਨੇ ਹੈਗੇ ਨੇ। ਤੇ ਇਸ ਨੂੰ ਲੈ ਕੇ ਕਾਫੀ ਮੰਥਨ ਚੱਲਦਾ ਸੀਗਾ। ਤੇ ਸ੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਸੀਟ ਹੈਗੀ ਹੈ ਉਹਦੇ ਬਾਰੇ ਇੱਕ ਵਾਰ ਫਿਰ ਲੱਗਦਾ ਜਿਕਣਾ ਕੋਈ ਵੱਡਾ ਲੀਡਰ, ਜਿਕਣਾ ਪਹਿਲਾਂ ਅੰਬਿਕਾ ਸੋਨੀ ਆਏ ਸੀਗੇ, ਉਸ ਤੋਂ ਪਹਿਲਾਂ ਰਮਨੀਤ ਬਿੱਟੂ ਆਏ ਸੀਗੇ, ਫਿਰ ਅੰਬਿਕਾ ਸੋਨੀ ਆਏ, ਫਿਰ ਮਨੀਸ਼ ਤਿਵਾੜੀ ਆਏ, ਦਿੱਲੀੋਂ ਆਏ ਸੀਗੇ। ਤੇ ਇਸ ਵਾਰ ਵੀ ਲੱਗ ਰਿਹਾ ਕਿ ਅੰਬਿਕਾ ਸੋਨੀ ਦਾ ਜਿਹੜਾ ਨਾਮ ਹੈਗਾ ਉਹਦੀ ਕਾਫੀ ਚਰਚਾ ਹੋ ਰਹੀ ਹੈ ਕਿ ਜਿਹੜੀ ਸੈਂਟਰਲ ਇਲੈਕਸ਼ਨ ਕਮੇਟੀ ਹੈਗੀ ਹੈ ਉਹ ਅੰਬਿਕਾ ਸੋਨੀ ਨੂੰ ਇਸ ਸੀਟ ਦੇ ਉੱਪਰ ਇੱਕ ਵਾਰੀ ਫੇਰ ਭੇਜ ਸਕਦੀ ਹੈ, ਕਿਉਂਕਿ ਉਹਨਾਂ ਦਾ ਏਰੀਆ ਰਿਹਾ, ਉਹ ਕਾਫੀ ਉਹਨਾਂ ਨੇ ਕੰਮ ਕੀਤਾ ਹੈਗਾ ਆ ਤੇ ਉਹਨਾਂ ਦਾ ਜਿਹੜਾ ਨਾਮ ਹੈਗਾ ਉਹ ਕਾਫੀ ਚੱਲਦਾ ਸੀਗਾ, ਕਿਉਂਕਿ ਪਹਿਲਾਂ ਮਨੀਸ਼ ਤਿਵਾੜੀ ਕੋਲ ਸੀਟ ਸੀ, ਮਨੀਸ਼ ਤਿਵਾੜੀ ਚੰਡੀਗੜ੍ਹ ਚਲੇ ਗਏ ਨੇ, ਹੁਣ ਸੀਟ ਖਾਲੀ ਸੀਗੀ, ਇਸ ਕਰਕੇ ਉਹਨਾਂ ਦੇ ਨਾਮ ਦੇ ਉੱਪਰ ਵੀ ਚਰਚਾ ਕਾਫੀ ਚੱਲ ਰਹੀ ਹੈ। ਲੁਧਿਆਣਾ ਇੱਥੇ ਬਿੱਟੂ ਜੀ ਸੀਗੇ ਪਹਿਲਾਂ, ਬਿੱਟੂ ਉਹਨਾਂ ਦੇ ਜਾਣ ਤੋਂ ਬਾਅਦ ਜਿਹੜੀ ਸੀਟ ਸੀ ਕਾਫੀ ਜਿਹੜੇ ਸੀਗੇ ਉਮੀਦਵਾਰ ਜਿਹੜਾ ਕਾਂਗਰਸ ਨੂੰ ਲੱਭਣਾ ਪੈ ਰਿਹਾ ਹੈਗਾ, ਤਾਂ ਕਿਹੜਾ ਉਮੀਦਵਾਰ ਉਹਨਾਂ ਦੇ ਸਾਹਮਣੇ ਚੜ੍ਹੇਗਾ ਜਿਹੜਾ ਕਿ ਟੱਕਰ ਦੇ ਸਕੇ, ਕਿਉਂਕਿ ਜਿਹੜਾ ਲੁਧਿਆਣਾ ਦਾ ਏਰੀਆ ਸਭ ਤੋਂ ਅਹਿਮ ਸੀਟ ਮੰਨੀ ਜਾ ਰਹੀ ਹੈ। ਉਸ ਥਾਂ ਦੇ ਉੱਪਰ ਜਿਹੜਾ ਹੈਗਾ ਰਮਨੀਤ ਬਿੱਟੂ ਦਾ ਪਰਿਵਾਰ ਜਿਹੜਾ ਹੈਗਾ ਪੁਰਾਣਾ ਸਰਦਾਰ ਬੇਅੰਤ ਸਿੰਘ ਦੀ ਫੈਮਿਲੀ ਸੀਗੀ, ਉਹਨਾਂ ਦਾ ਪੂਰੇ ਪਰਿਵਾਰ ਦਾ ਪੁਰਾਣਾ ਗੜ੍ਹ ਮੰਨਿਆ ਜਾਂਦਾ ਹੈਗਾ। ਇਸ ਕਰਕੇ ਉੱਥੇ ਵੀ ਕੋਈ ਨਾ ਕੋਈ ਵੱਡਾ ਉਮੀਦਵਾਰ ਜਿਹੜਾ ਹੈਗਾ ਉਹਦੀ ਭਾਲ ਕੀਤੀ ਜਾਏ, ਜਾਂ ਤਾਂ ਉੱਥੋਂ ਲਿੱਤਾ ਜਾਏਗਾ ਜਾਂ ਕੋਈ ਬਾਹਰ ਤੋਂ ਉੱਥੇ ਲਿਆਉਣ ਦੀ ਜਿਹੜੀ ਹੈਗੀ ਉਹ ਕੋਸ਼ਿਸ਼ ਕੀਤੀ ਜਾਊਗੀ। ਇਹ ਸਾਰੀਆਂ ਗੱਲਾਂ ਗੁਰਦਾਸਪੁਰ ਜਿਹੜੀ ਸੀਟ ਹੈਗੀ, ਹੁਸ਼ਿਆਰਪੁਰ ਜਿਹੜੀ ਸੀਟ ਹੈਗੀ ਆ, ਜਿਹੜੀ ਕਿ ਬੀਜੇਪੀ ਦਾ ਗੜ੍ਹ ਮੰਨੀ ਜਾਂਦੀ ਨੇ, ਜਿੱਥੇ ਕਿ ਬੀਜੇਪੀ ਪਹਿਲਾਂ ਜਿੱਤਦੀ ਰਹੀ ਹੈ। ਹੁਸ਼ਿਆਰਪੁਰ ਤੋਂ ਜਿਹੜੇ ਨੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਨੇ, ਹੁਣ ਉਹਨਾਂ ਦੀ ਵਾਈਫ ਨੂੰ ਜਿਹੜੀ ਟਿਕਟ ਦਿੱਤੀ ਹੈ ਅਨੀਤਾ ਸੋਮ ਪ੍ਰਕਾਸ਼ ਨੂੰ, ਤੇ ਇਹ ਸੀਟ ਜਿਹੜੀ ਸੀਗੀ ਇਹ ਵੀ ਦੋ ਜਿਹੜੀਆਂ ਅਹਿਮ ਨੇ। ਫਿਰੋਜ਼ਪੁਰ ਤੇ ਫਰੀਦਕੋਟ ਦੀ ਗੱਲ ਕਰੀਏ, ਇਹਨਾਂ ਸੀਟਾਂ ਦੇ ਉੱਪਰ ਜਿਹੜੇ ਉਮੀਦਵਾਰ ਉਹਨਾਂ ਦਾ ਚਯਨ ਜਿਹੜਾ ਉਹ ਕੀਤਾ ਜਾਣਾ ਹੈਗਾ ਆ। ਪਰ ਨਾਮ ਕਾਫੀ ਨੇ, ਪਰ ਕਿਸੇ ਨਾਮ ਦੀ ਬਾਹਰ ਗੱਲ ਨਹੀਂ ਆ ਰਹੀ।
ਇਹਨਾਂ ਸੀਟਾਂ ਨੂੰ ਲੈ ਕੇ ਗੱਲ ਹੋ ਰਹੀ ਸੀ ਕਿ ਜਿਸ ਤਰ੍ਹਾਂ ਨਾਲ ਵੀ ਮੀਟਿੰਗ ਹੋਏਗੀ, ਜੋ ਮੀਟਿੰਗ 'ਚ ਮੰਥਨ ਹੋਏਗਾ, ਉਸ ਤੋਂ ਬਾਹਰ ਕੋਈ ਗੱਲ ਨਿਕਲ ਕੇ ਆਏਗੀ, ਪਰ ਕੋਈ ਜ਼ਿਆਦਾ ਬੜੀ ਗੱਲ ਜਿਹੜੀ ਹੈਗੀ ਉਹ ਬਾਹਰ ਨਿਕਲ ਕੇ ਨਹੀਂ ਆ ਰਹੀ ਹੈਗੀ। ਪਰ ਇਹ ਗੱਲ ਜ਼ਰੂਰ ਆਈ ਕਿ ਅੰਬਿਕਾ ਸੋਨੀ ਜਿਹੜੇ ਹੈਗੇ ਨੇ, ਉਹ ਅਨੰਦਪੁਰ ਸਾਹਿਬ ਤੋਂ ਜਿਹੜੀ ਨੇ ਆਪਣੇ ਤਾਲ ਠੋਕ ਰਹੇ ਨੇ, ਉਹਨਾਂ ਦੇ ਉੱਪਰ ਵਿਚਾਰ ਜਿਹੜਾ ਹੈਗਾ ਇਸ ਮੀਟਿੰਗ ਦੇ ਵਿੱਚ ਕੀਤਾ ਗਿਆ। ਵੱਡੇ ਲੀਡਰ ਨੇ ਕਾਂਗਰਸ ਪਾਰਟੀ ਦੇ ਤੇ ਉਹਨਾਂ ਦਾ ਟਿਕਟ ਹੈਗਾ, ਹੋ ਸਕਦਾ ਕਿ ਇਸ ਵਾਰੀ ਫਿਰ ਜਿਹੜੀ ਹੈਗੀ ਅਨੰਦਪੁਰ ਸਾਹਿਬ ਤੋਂ ਉਹਨਾਂ ਨੂੰ ਉਤਾਰਿਆ ਜਾ ਸਕੇ। ਜੀ।
ਬਿਲਕੁਲ ਮਨੋਜ, ਜੇਕਰ ਆਪਾਂ ਪਾਰਟੀ ਦਾ ਜ਼ਿਕਰ ਕਰੀਏ ਕਾਂਗਰਸ ਦਾ, ਤਾਂ ਚੁਣੌਤੀ ਉਹਨਾਂ ਦੇ ਲਈ ਜ਼ਰੂਰ ਖੜੀ ਹੋਈ ਹੋਏਗੀ। ਹਾਲਾਂਕਿ ਚਲੋ ਜਦੋਂ ਲਿਸਟ ਸਾਹਮਣੇ ਆਏਗੀ ਉਸ ਸਮੇਂ ਹੀ ਪਤਾ ਲੱਗੇਗਾ ਕਿ ਜਿਹੜੇ 7 ਉਮੀਦਵਾਰ ਰਹਿੰਦੇ ਨੇ ਉਹ ਕਿਹੜੇ ਉਮੀਦਵਾਰ ਨੇ। ਪਰ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਹੈ ਕਿ ਕਰਮਜੀਤ ਚੌਧਰੀ ਦਾ ਮੈਂ ਇੱਥੇ ਜ਼ਿਕਰ ਕਰ ਰਹੀ ਹਾਂ, ਮਰਹੂਮ ਸਾਂਸਦ ਸੰਤੋਖ ਸਿੰਘ ਚੌਧਰੀ ਦੇ ਪਤਨੀ ਜਿਹੜੇ ਕਿ ਬੀਜੇਪੀ ਦੇ ਵਿੱਚ ਸ਼ਾਮਿਲ ਹੋਏ ਨੇ, ਨਾਰਾਜ਼ਗੀ ਇਹੀ ਸੀ ਕਿ ਟਿਕਟ ਨਹੀਂ ਮਿਲੀ ਔਰ ਸਾਬਕਾ ਸੀਐਮ ਚਰਨਜੀਤ ਚੰਨੀ ਨੂੰ ਜਲੰਧਰ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ। ਕਾਂਗਰਸ ਦੇ ਲਈ ਇੱਕ ਚੁਣੌਤੀ ਤਾਂ ਜ਼ਰੂਰ ਖੜੀ ਹੋਈ ਹੋਏਗੀ, ਕਿਉਂਕਿ ਜਿਸ ਹਿਸਾਬ ਦੇ ਨਾਲ ਜਿਹੜੇ ਆਗੂ ਨੇ, ਜਿਹੜੇ ਲੀਡਰ ਨੇ, ਇੱਕ ਵੱਡੇ ਚਿਹਰੇ ਜੇ ਆਪਾਂ ਕਹਿ ਲਈਏ ਕਾਂਗਰਸ ਤੇ, ਤਾਂ ਉਹਨਾਂ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਤੇ ਇਹ ਵੀ ਕਿਤੇ ਨਾ ਕਿਤੇ ਧਿਆਨ ਦੇ ਵਿੱਚ ਜ਼ਰੂਰ ਰੱਖਿਆ ਗਿਆ ਹੋਏਗਾ ਲਿਸਟ ਬਣਾਉਂਦੇ ਸਮੇਂ ਕਿ ਹੋਰ ਜਿਹੜੇ ਝਟਕੇ ਨੇ ਉਹ ਕਾਂਗਰਸ ਨੂੰ ਨਾ ਲੱਗਣ, ਕਿਉਂਕਿ ਇਲੈਕਸ਼ਨ ਸਿਰ ਤੇ ਨੇ ਔਰ ਜੂਨ ਦੇ ਵਿੱਚ ਇਲੈਕਸ਼ਨ ਹੋਣੀ ਹੈ।
ਹਾਂ ਬਿਲਕੁਲ, ਦੇਖੋ ਰਮਨੀਤ, ਇੱਕ ਗੱਲ ਬਿਲਕੁਲ ਸਾਫ਼ ਹੈਗੀ ਹੈ ਕਿ ਕਾਂਗਰਸ ਜਿਹੜੇ ਵੱਡੇ ਲੀਡਰ ਸੀਗੇ, ਆਪਾਂ ਚਾਹੇ ਮਹਾਰਾਣੀ ਪਰਨੀਤ ਕੌਰ ਦੀ ਗੱਲ ਕਰੀਏ, ਚਾਹੇ ਅਸੀਂ ਜਿਹੜੀ ਹੈਗੀ ਕਰਮਜੀਤ ਕੌਰ ਉਹਨਾਂ ਦੀ ਗੱਲ ਕਰੀਏ, ਚਾਹੇ ਅਸੀਂ ਗੱਲ ਕਰੀਏ ਕਿ ਜੋ ਰਵਨੀਤ ਸਿੰਘ ਬਿੱਟੂ ਉਹਨਾਂ ਦੀ ਗੱਲ ਕਰੀਏ, ਚਾਹੇ ਅਸੀਂ ਡਾਕਟਰ ਜਿਹੜੇ ਰਾਜਕੁਮਾਰ ਚੱਬੇਵਾਲ ਉਹਨਾਂ ਦੀ ਗੱਲ ਕਰੀਏ, ਇਹ ਸਾਰੇ ਨਾਮ ਜਿਹੜੇ ਉਹ ਨੇ ਜਿਨ੍ਹਾਂ ਨੂੰ, ਚਾਹੇ ਗੁਰਪ੍ਰੀਤ ਸਿੰਘ ਜੀਪੀ ਦੀ ਗੱਲ ਕਰੀਏ, ਇਹ ਸਾਰੇ ਉਹ ਨਾਮ ਨੇ ਜਿਹੜੇ ਕਿ ਕਾਂਗਰਸ ਕੋਲ ਵੱਡੇ ਚਿਹਰੇ ਸੀਗੇ, ਜਿਨ੍ਹਾਂ ਨੂੰ ਪਰ ਕਾਂਗਰਸ ਇਸ ਲੋਕ ਸਭਾ ਵਿੱਚ ਆਪਣਾ ਦਾਅ ਖੇਲ ਸਕਦੀ ਸੀਗੀ। ਪਰ ਹੁਣ ਜਦੋਂ ਇੱਕਦਮ ਹੀ ਸਾਰੇ ਲੀਡਰ ਜਿਹੜੇ ਚਲੇ ਗਏ ਨੇ, ਛੱਡ ਗਏ, ਤਾਂ ਉਸ ਵਕਤ ਕਾਂਗਰਸ 'ਤੇ ਸੰਕਟ ਸੀਗਾ ਕਿ ਉਮੀਦਵਾਰ ਕਿਹੜੇ ਉਤਾਰੇ ਜਾਣਗੇ, ਬਿੱਟੂ ਦੇ ਖਿਲਾਫ ਕਿਹੜਾ ਉਮੀਦਵਾਰ ਉਤਾਰਿਆ ਜਾਣਾ ਹੈਗਾ। ਉਸ ਨੂੰ ਲੈ ਕੇ ਕਾਫੀ ਜਿਹੜੀ ਚਰਚਾ ਜਿਹੜੀਆਂ ਚੱਲਦੀਆਂ ਸੀਗੀਆਂ। ਤੇ ਹੁਸ਼ਿਆਰਪੁਰ ਦੀ ਗੱਲ ਤੁਸੀਂ ਆਪ ਕੀਤੀ ਹੈਗੀ ਹੈ, ਉੱਥੇ ਜਿਹੜੀ ਹੈਗੀ ਨੇ ਆਪਣਾ ਜਿਹੜੇ ਗੱਲ ਕਰਦੇ ਵੀ ਉੱਥੇ ਕੌਣ ਆਏਗਾ, ਜਲੰਧਰ ਤੋਂ ਚਰਨਜੀਤ ਚੰਨੀ ਉਤਾਰ ਦਿੱਤੇ ਗਏ ਨੇ। ਤੇ ਇਹ ਜਿਹੜੀਆਂ ਸਾਰੀਆਂ ਗੱਲਾਂ ਸੀਗੀਆਂ, ਇਸ ਨੂੰ ਦੇਖਦੇ ਹੋਏ ਹੀ ਜਿਹੜਾ ਮੰਥਨਾ ਚੱਲ ਰਿਹਾ ਹੈਗਾ ਆ। ਪਰ ਸਭ ਤੋਂ ਬੜੀ ਗੱਲ ਹੈ ਕਾਂਗਰਸ ਵਾਸਤੇ ਖੁਸ਼ੀ ਦੀ ਗੱਲ ਹੈ ਪੰਜਾਬ ਨੂੰ ਲੈ ਕੇ, ਕਿਉਂਕਿ ਪੰਜਾਬ ਦਾ ਇਲੈਕਸ਼ਨ ਜਿਹੜਾ ਹੈਗਾ ਆਖਰ ਦੌਰ 'ਚ ਆ। 1 ਜੂਨ ਨੂੰ ਜਿਹੜਾ ਹੈਗਾ ਇਲੈਕਸ਼ਨ ਹੋਣੀ ਹੈ, 4 ਜੂਨ ਨੂੰ ਰਿਜ਼ਲਟ ਆ ਜਾਣਾ ਹੈਗਾ। ਤੇ ਇਹ ਉਹਦੇ ਵਾਸਤੇ ਸਕੂਨ ਦੀ ਗੱਲ ਹੈ ਕਿ ਲਿਸਟ ਜਿਹੜੀ ਹੈਗੀ ਹੈ ਭਾਵੇਂ ਉਹ ਹੋਰ 15 20 10 ਦਿਨ ਲਗਾ ਸਕਦੇ ਨੇ, ਕਿਉਂਕਿ ਮਈ ਮਹੀਨੇ ਦੇ 14 ਤੋਂ 15 ਮਈ ਦੇ ਵਿੱਚ ਜਾ ਕੇ ਜਿਹੜੀ ਹੈਗੀ ਹੈ ਚੁਣਾਵ ਪ੍ਰਕਿਰਿਆ ਪੰਜਾਬ ਦੇ ਵਿੱਚ ਜਿਹੜੀ ਹੈਗੀ ਸ਼ੁਰੂ ਹੋਣੀ ਹੈਗੀ ਆ। ਤੇ ਪਰ ਇਹ ਗੱਲ ਸਾਫ਼ ਹੈ ਕਿ ਜਿਹੜਾ ਮੰਥਨ ਹੋ ਰਿਹਾ, ਮੰਥਨ ਇਹੀ ਹੋ ਰਿਹਾ ਕਿ ਇਸ ਤਰ੍ਹਾਂ ਦੇ ਉਮੀਦਵਾਰ ਲੜਨ ਜਿਹੜੇ ਜਿੱਤ ਸਕਣ, ਕਿਉਂਕਿ ਸਾਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਉਹ ਅਲਾਇੰਸ ਹੈਗਾ, ਪਰ ਪੰਜਾਬ ਹੈ ਜਿੱਥੇ ਕੋਈ ਅਲਾਇੰਸ ਨਹੀਂ, ਦੋਨੋਂ ਇੱਕ ਦੂਜੇ ਦੇ ਖਿਲਾਫ ਜਿਹੜੇ ਨੇ ਲੜ ਰਹੇ ਨੇ। ਪੰਜਾਬ ਦੇ ਨਾਲ ਜਿਹੜਾ ਚੰਡੀਗੜ੍ਹ ਹੈ ਉੱਥੇ ਅਲਾਇੰਸ ਲੜ ਰਹੇ ਨੇ, ਪਰ ਪੰਜਾਬ ਦੇ ਵਿੱਚ ਜਿਹੜਾ ਅਲਾਇੰਸ ਨਹੀਂ ਹੈਗਾ ਤੇ ਇੱਕ ਦੂਜੇ ਦੇ ਸਾਹਮਣੇ ਲੜ ਰਹੇ। ਇਸ ਕਰਕੇ ਉਮੀਦਵਾਰ ਉਹ ਉਤਾਰਿਆ ਜਾਵੇ ਜਿਹੜਾ ਕਿ ਜਿੱਤ ਸਕੇ। ਇਸ ਦੇ ਉੱਪਰ ਮੰਥਨ ਹੋ ਰਿਹਾ। ਇਸ ਵਾਰ ਬਾਰ-ਬਾਰ ਜਿਹੜੀ ਹੈਗੀ ਹੈ ਸੈਂਟਰਲ ਇਲੈਕਸ਼ਨ ਕਮੇਟੀ ਹੈਗੀ ਉਹ ਬੈਠਕ ਕਰਦੀ ਹੈ ਤੇ ਨਾਮਾਂ ਦੇ ਉੱਪਰ ਮੰਥਨ ਕਰਦੀ ਹੈ। ਪਹਿਲਾਂ ਕੁਝ ਨਾਮਾਂ ਦਾ ਐਲਾਨ ਕੀਤਾ, ਫਿਰ ਕੀਤਾ, ਹੋ ਸਕਦਾ ਅੱਜ ਵੀ ਜੋ ਲਿਸਟ ਆਵੇ ਉਹ 'ਚ ਕੁਝ ਨਾਮ ਆਉਣ ਜਾਂ ਸਾਰੀ ਲਿਸਟ ਵੀ ਜਿਹੜੀ ਹੈਗੀ ਆ ਉਹ ਆ ਸਕਦੀ ਹੈਗੀ ਆ। ਪਰ ਕਾਂਗਰਸ ਦਾ ਇਹੀ ਮੰਥਨ ਹੈ ਕਿ ਜਿੱਤਣ ਵਾਲੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਜੀ।
ਠੀਕ ਹੈ ਮਨੋਜ, ਬਹੁਤ ਬਹੁਤ ਸ਼ੁਕਰੀਆ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ। ਤਾਂ ਨਜ਼ਰ ਆਪਣੀ ਬਣਾਈ ਰੱਖਣਾ, ਜ਼ਰੂਰ ਤੁਹਾਡੇ ਤੋਂ ਜਾਣਕਾਰੀ ਜਿਹੜੀ ਪਲ ਪਲ ਦੀ ਲੈਂਦੇ ਰਹਾਂਗੇ ਕਿ ਕਿਹੜੇ ਉਮੀਦਵਾਰ ਨੇ 7 ਜਿਹੜੇ ਕਾਂਗਰਸ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਣਗੇ। ਫਿਲਹਾਲ ਦੇ ਲਈ ਬਹੁਤ ਬਹੁਤ ਸ਼ੁਕਰੀਆ।